ਚੱਕ ਲੈ, ਐਂ ਹੱਥ ਨਾ ਲਾ ਉਹਦੀ ਗਰਦਨ। ਹੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਮੁੰਡਿਆ? ਦੰਦੀ ਕਾਹਦੇ ਤੋਂ? ਪੈਰ ਚੱਕ ਬਸ। ਚੱਕ ਲੈ, ਐਂ ਹੱਥ ਨਾ ਲਾ ਉਹਦੀ ਗਰਦਨ। ਖੜ ਜਾ ਫਿਰ, ਇਹਨੇ ਮੇਰੇ ਕੋਲ ਲੋਟ ਆਉਣਾ, ਲੈ ਫੜ।
ਹੱਥ ਤਾਂ ਕੰਮ ਇਹ।
ਹਟ ਗਿਆ।
ਉਰੇ ਕਰਕੇ ਵੜਤੀ ਇਹ ਪਟੇ ਕਰਕੇ।
ਉਰੇ ਆ, ਉਰੇ ਆ, ਉਰੇ। ਚੱਕ ਪੈਰ। ਹਟ ਜਾ। ਐਡੀ ਨਹੀਂ ਤੂੰ ਖੱਬੀ ਖਾਨਣੀ ਬਣੀ ਹਜੇ। ਹਜੇ ਤਾਂ ਤੈਨੂੰ 4 ਦਿਨ ਨਹੀਂ ਹੋਏ ਤਕੜੀ ਹੋਈ ਨੂੰ, ਹੈਂ? ਤੂੰ ਅੱਜ ਤੇਜ਼। ਦੇਖ
ਉਹਦਾ
ਝਿੜਕੇ ਤਾਂ ਨਹੀਂ, ਤੁਸੀਂ ਝਿੜਕੋ ਇਹਨੂੰ।
ਅਸੀਂ ਤਾਂ ਚੱਲ ਕਹਿੰਦੇ ਵੀ ਆਰਾਮ ਨਾਲ ਖੜ ਜੇ ਓਏ।
ਨਾ, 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 ਆਰਾਮ।
ਇਹ ਆਰਾਮ ਵਾਲੀ ਕਿੱਥੇ ਆ ਇਹ? ਚਾਮਲ ਗਈ ਇਹ ਹੁਣ।
ਪੰਚ ਨਾ ਛੇੜਖਾਨੀਆਂ ਕਰਦਾ ਉਹਦੇ ਕਰਕੇ। ਹੈਗਾ ਹੀ ਨਹੀਂ ਮਾਣ।
ਦੇਖ ਤਾਂ ਸਹੀ। ਚੱਲ ਇਹ ਹੀਰੇ ਹੂਰੇ ਨਾਲ ਤਾਂ ਖੜ ਜਾਂਦੇ, ਚੱਲ ਝਿੜਕ ਕੇ। ਇਹ ਝਿੜਕੇ ਤੇ ਵੀ ਨੀ ਖੜਦੀ ਹੈਗੀ।
ਇਹ ਹਵਾ ਖਰਾਬ ਹੋ ਗਈ ਨਾ। ਜਾਨ ਆਈ ਵੀ ਆ ਹੁਣ ਸਰੀਰ 'ਚ ਮਾੜੀ ਜਿਹੀ। ਹਜੇ ਤਾਂ ਪੂਰੀ ਤਕੜੀ ਨਹੀਂ ਹੋਈ ਤੂੰ।
ਫੇਰ ਕਿਆ ਕਰੂਗੀ ਇਹ?
ਹਟ ਇੱਧਰ, ਇੱਧਰ ਆ। ਚੱਲ ਹਟ ਇੱਧਰ, ਚੱਲ, ਚੱਲ ਹਟ। ਹਟ, ਹਟ। ਮਾਰਾਂ ਤੇਰੇ ਘਸਾਉਣਾ ਤੇਰੇ। ਹਟ ਇੱਧਰ। ਚੱਲ।
ਇਹਦੇ ਬਹੁਤ ਗੰਦੇ ਪੈਰ ਹੁੰਦੇ ਬੜੀ ਛੇਤੀ।
ਪੈਰ ਨਾ ਇਹਦੇ ਸਾਫ਼ ਉੱਕਣਾ ਹੋਏ ਨਹੀਂ ਅਜੇ, ਐਨ ਬਰਾਬਰ ਪਏ ਚੌਰਸ ਵਿਚਾਰੀ ਦੇ। ਇਹਦੇ ਅਗਲੀ ਵਾਰੀ ਫੇਰ ਕਿਸਨੇ ਲਵਾ ਲੈਣੀ। ਖੁਰੀਆਂ ਨਾਲ ਲੋਟ ਆਉਣੇ ਇਹਦੇ ਪੈਰ। ਦੇਖ ਲਾ, ਘੋੜਾ ਹੈ ਹੀ ਪੈਰਾਂ ਤੇ ਆ। ਹੁਣ ਇਹਨੂੰ ਇੰਨਾ ਕੁ ਤੋੜ ਲਾ, ਸਾਰਾ ਪੈਰ ਕਲੀਅਰ ਨਾ, ਇਹਦੇ ਦਰਦ ਹੋਣਾ। ਸਾਰਾ ਖੂਨੇ ਖੂਨ ਆ ਇਹਦੇ ਪੈਰ ਤਾਂ।
ਗਰਮੀ ਵੀ ਇਹਨਾਂ ਦੀ ਪੈਰਾਂ ਨਾਲੇ ਨਿਕਲਦੀ।
ਲਓ ਜੀ ਬਈ, ਹੁਣ ਹੀਰੇ ਦੀ ਐਨ ਚੰਗੀ ਤਰ੍ਹਾਂ ਕਰਤੀ ਮਾਲਸ਼। ਸ਼ਹਿਜ਼ਾਦਾ ਰਹਿ ਗਿਆ ਨਾ, ਸ਼ਹਿਜ਼ਾਦੇ ਨੂੰ ਹੀਰੇ ਵਾਲੀ ਜਗ੍ਹਾ ਬੰਨ੍ਹ ਕੇ ਕਰੂੰਗੇ। ਹੁਣ ਦਾਣਾ ਦੂਣਾ ਸਾਰਾ ਖਾਣ ਲੱਗੇ ਵੇ ਆਪਣਾ। ਤੇ ਅੱਜ ਮੀਂਹ ਬਈ ਰਾਤ ਦਾ ਹੀ ਪੈ ਰਿਹਾ। ਮਕਾਣੀ ਜੀ ਕੱਲ ਵੀ ਪੈਂਦਾ ਹੀ ਤਾਂ, ਪਰ ਇੰਨਾ ਨਹੀਂ ਤਾਂ ਕੱਲ, ਅੱਜ ਰਾਤ ਪੈ ਲਿਆ ਸੋਹਣਾ।
ਹੂੰ। ਰਾਤ ਖਾਸਾ ਪੈ ਲਿਆ।
ਹਵਾ ਵੀ ਬਹੁਤ ਚੱਲਦੀ ਆ।
ਰਾਤ ਵੀ ਹਵਾ ਬਹੁਤ ਸੀ।
ਬਾਕੀ ਕੰਮ ਕਾਰ ਆਹ ਨਿਬੇੜ ਕੇ ਹੁਣ ਚੱਲਦੇ ਕਣਕਾਂ ਵੱਲ ਨੂੰ ਗੇੜਾ ਮਾਰਨ, ਦੇਖੀਏ ਹੁਣ ਕਿਆ ਕਰਤਾ ਭਾਈ ਰੱਬ ਨੇ, ਪਾਈਆਂ ਲੰਬੀਆਂ ਕਿ ਨਹੀਂ ਅਜੇ ਕਰਤਾ ਪਾਣੀ। ਚਲੋ ਫਿਰ ਉਹਨੂੰ ਛੱਡੇ ਜੀ। ਆਹ ਸਾਡਾ ਦੇਖ ਲਾ ਬੰਦਾ, ਹਾਂ ਇਹ ਪੱਕਾ ਬੰਦਾ ਹੈ।
ਆ ਗਿਆ ਬੰਦਾ ਅੱਜ।
ਮਿੱਟੀ ਬਹੁਤ ਨਿਕਲੀ ਹੈ।
ਉਹ ਚ ਪੈਰ ਰੱਖ ਦਿੰਦਾ ਨਾ ਤਾਂ ਕਰਕੇ। ਤੇ ਰਾਤ ਦਾ ਇੱਧਰ ਹੀ ਆ ਚੱਲ ਵੀ ਉਹ ਦੇਖ ਲਾ, ਉਹਨਾਂ ਨੇ ਨਾ ਜਦ ਤੱਕ ਖਤਮ ਨਹੀਂ ਹੁੰਦਾ ਉਹਨਾਂ ਨੇ ਹਟਣਾ ਨਹੀਂ। ਇਹਨੇ ਖਾਣਾ ਮਨ ਮਰਜ਼ੀ ਨਾਲ ਖਾ ਲਿਆ ਵਾ, ਛੱਡਤਾ। ਦੇਖ ਲਾ ਥੋੜੀ ਜਿਹੀ ਪਾਈ ਨਾਲੇ ਥੋੜੀ ਇੰਨੀ ਜਿਹੀ ਛੱਡਤੀ, ਚੋਕਰ ਚੋਕਰ ਜਿਹਾ ਖਾ ਲਿਆ ਤੂੜੀ ਪਤੇ ਤਾਰ ਕੇ।
ਜਿੰਨਾ ਖਾਣਾ ਖਾ ਲਿਆ ਬਾਕੀ।
ਬਾਕੀ ਹੁਣ ਉਹ
ਲੱਗ ਗਿਆ ਲੱਤਾਂ ਮਾਰਨ।
ਬਸ ਬੋਲ ਕੇ ਦਾ ਹੈ।
ਸਾਈ ਦੀ ਜਗ੍ਹਾ ਮੈਨੂੰ ਨਾ ਲੱਤ ਖਵਾ ਦੀ ਭਰਾਵਾ।
ਹਲੇ ਆਹ ਟਰੈਕਟਰ ਖੜਾ ਕੇ ਆਉਣਾ। ਡੈਕ ਦੁੱਕ ਲਵਾ ਕੇ ਲਵਾਉਣੇ। ਗੇਟ ਖੋਲ ਜਾਂ ਗੇਟ ਖੋਲਿਆ।
ਤਾਰ ਦੀ ਫਸਾ ਲਿਆ ਡੰਡੇ 'ਚ। ਹੀਰਾ ਬਾਈ ਕੜੇ ਵਾਲੇ ਦੇ ਬਿਨਾਂ ਹੁਣ ਆਉਣ ਲੱਗ ਗਿਆ ਇੱਧਰ ਉੱਧਰ। ਹਟ ਜਾ
ਸਾਊ ਸਾਊ ਪੁੱਤ ਬਣ ਗਿਆ ਹੁਣ।
ਹਟ ਜਾ ਹਟ ਜਾ ਹਟ ਜਾ ਹਟ
ਆਇਆ।
ਹਟ ਗਿਆ।
ਅਪ।
ਹੂੰ ਆਪਾਂ ਕਿਤੇ ਕੰਧ ਦੇ ਆਰ ਪਾਰ ਨਾ ਕਰਵਾ ਦੀਆਂ ਜੀ। ਚੱਲ ਪੁੱਤ ਹਟ।
ਭਰਿਆ ਨੀ ਬੱਚਾ।
ਆਹ ਚੱਲ ਇਹਨੇ ਉਹ ਕਰ ਉਹਨੇ ਜਿਹੜਾ ਕਾਲਾ ਤਸਲਾ ਨੀ ਤੂੜੀ ਪਾਈ ਵੀ ਜਿਹੜੀ, ਉਹ ਚੱਕ ਲਿਆ ਇਹਨੂੰ, ਉਰੀ ਪਾ ਲਿਆ
ਮੌਸਮ ਅੱਜ ਘੈਂਟ ਹੋਇਆ ਪਿਆ।
ਯਾਰ। ਰਹਿਣ ਦੇ, ਉਹ ਰਹਿਣ ਦੇ, ਜਿਹੜਾ ਖਾਣਾ ਖਾ ਹੀ ਲਈ ਇਹਨੇ, ਬਾਅਦ ਚ ਉਹਨੂੰ ਉਹ ਪਾਉਂਗੇ।
ਮੌਸਮ ਪੂਰਾ ਘੈਂਟ ਹੋ ਗਿਆ।
ਘੈਂਟ ਕਿੱਥੇ, ਕਣਕਾਂ ਕਰ ਦੇਣੀਆਂ ਪੁੱਠੀਆਂ ਸਿੱਧੀਆਂ, ਤੂੰ ਕਹਿੰਦਾ ਘੈਂਟ।
ਨਹੀਂ, ਮੈਨੂੰ ਤਾਂ ਵਧੀਆ ਲੱਗੇ।
ਆ ਜਾਓ ਹੁਣ ਸ਼ਹਿਜ਼ਾਦੇ ਨੂੰ ਲੱਭੀਏ।
ਸ਼ਹਿਜ਼ਾਦੇ ਨੂੰ ਚਮਕਾਈਏ ਬਾਈ। ਇਹਦਾ ਪਤਾ ਦੋਹਾਂ ਹੋਰ ਫੇਰਤਾ ਖਰਖਰਾ।
ਇੰਨੇ ਇੰਨੇ ਵਾਲ ਉਤਰੇ ਇਹਦੇ ਪੱਤੇ ਤਾਂ ਹੀਰੇ ਪੱਤੇ। ਹੁਣ ਐਨ ਸਾਫ਼ ਹੋ ਜਾਣਾ ਐਨ ਪਲੇਨ।
ਮਾਸੇ ਦਿਖਦਾ ਹੁਣ ਤਾਂ। ਆ ਜਾ ਭਾਈ, ਹੁਣ ਤੇਰੀ ਵਾਰੀ ਹੈ।
ਆ ਚੱਕ ਬਾਹਰ
ਅਸਤਰ ਹੈ, ਅਸਤਰ ਹੈ, ਅਸਤਰ।
ਉੱਤਰ ਆ ਜਾ, ਆ ਜਾ। ਇਹਦਾ ਮੂੰਹ ਵਾਲਾ ਚੱਕ ਦੇ, ਕਰ ਲਾ ਬੰਦ। ਓ ਜੀ ਬਾਈ, ਇੱਧਰ ਦਾ ਸਫਾਈਆਂ ਸਫੂਈਆਂ ਹੋ ਗਈਆਂ, ਹੁਣ ਰਹਿ ਗਿਆ ਕਮਰੇ ਦਾ ਕੰਮ। ਅੱਜ ਮੀਂਹ 'ਚ ਘਰਾਂ ਤੇ ਅਸੀਂ ਮੀਂਹ 'ਚ ਆਪਾਂ ਨੇ ਕੰਮ ਸ਼ੁਰੂ ਕਰਤਾ।
ਵੀ ਕਰਨਾ ਕਿਆ ਹੈ?
ਔਰ ਇਹ ਨਵਾਂ ਰੇਤਾ ਲਿਆ ਕੇ ਸਿੱਟਿਆ, ਰੇਤਾ ਹੋਇਆ ਵਾ ਗਿੱਲਾ ਇਹ ਥੋੜ੍ਹਾ ਜਿਹਾ।
ਜੀ ਰਾਣੀ ਦਾ ਲੱਗਦਾ ਕਰ ਹੈ ਘਰਾਂ ਨਹੀਂ ਕਰਨਾ ਚਾਹੀਦਾ।
ਹੈਂ ਜੀ ਨਹੀਂ ਲੱਗਦਾ, ਠੰਡ ਲਾ ਦੇ, ਠੰਡ ਵੀ ਤਾਰ ਹੋ ਜਾਣੀ ਨਾਲੇ।
ਹਾਂ
ਬੌਤਰ ਆਇਆ ਨਿਕਲਿਆ ਆ ਨਾ, ਇੰਨਾ ਕੇ ਆ ਬਸ।
ਹਾਂ,
ਆ ਫਰਸ਼ ਆ ਥੱਲੇ ਬਾ, ਕੋਈ ਨਾ ਬਾਅਦ ਚੋਂ ਇਹ ਤਾਂ ਖੋੜ ਦੂੰਗੇ ਉੱਪਰ ਉੱਪਰ ਦੇ ਭਰ। ਪੰਮੇ ਬਾਈ ਤੇ ਰੇਹੜੀ ਲਿਆ ਕੇ ਬਾਈ ਹੁਣ ਲੱਗੇ ਆ ਸਫਾਈਆਂ ਕਰਨ, ਫਿਰ ਨਵਾਂ ਲਿਆ ਕੇ ਰੇਤਾ ਸਿੱਟਾਂਗੇ ਇਹਦੇ 'ਚ। ਦੇਖੀ ਬੁੱਗੇ, ਤੂੰ ਇੱਧਰ ਹੋ ਜਾ, ਸਾਈਡ ਹੋ ਜਾ, ਰਹਿਣ ਦੇ ਤੂੰ, ਫੌੜੇ ਨਾਲ ਨਹੀਂ ਕੁਛ ਵੀ ਹੋਣਾ। ਤੂੰ ਬਸ ਆਇਆ, ਤੈਨੂੰ ਫੋਨ ਸੰਭਾਲਦਾ ਬਾਅਦ ਚੋਂ ਮੈਂ ਆਹੀ ਚੱਕੀ ਜਾਣਾ ਦਾ ਮੈਂ।
ਮੈਨੂੰ ਦੱਸ ਦੇ ਨਾਲੇ ਹੈ।
ਪਰ ਆਵਾਂ ਆਮ ਆਮ
ਨਾ ਨਾ, ਖੜ ਜਾ। ਓਏ
ਰੱਖ ਦੇ ਅੰਦਰੇ ਫੌੜਾ,
ਓਏ,
ਉੱਥੇ ਹੀ ਰੱਖਿਆ ਸਾਈਡ ਪਰ। ਇੱਥੇ ਰੇਤਾ ਬਾਈ ਸਿਆਲ ਕਰਕੇ ਇੱਕ ਫਰਸ਼ ਆ ਥੱਲੇ ਤੇ ਉਹਦੇ ਕਰਕੇ ਸਲਾਬ ਛੱਡ ਗਿਆ, ਗਿੱਲਾ ਹੋ ਗਿਆ। ਇੱਕ ਜਿਹੜਾ ਭਰ ਕੇ ਲਿਆਏ ਤੇ ਅਸੀਂ ਉਹ ਵੀ ਗਿੱਲਾ ਦਾ ਰੇਤਾ। ਹੁਣ ਸੁੱਕਾ ਰੇਤਾ ਲਿਆਉਂਗੇ ਐਨ।
ਮੈਂ ਤਾਂ ਵੀ ਰਹਿਣ ਕਾਲਾ ਕਰਦਾ ਇਹ ਤਾਂ
ਹੈਂ ਹਾਂ, ਅਗਰ ਸਫਾਈ ਇਹ ਕਿੰਨੇ ਦਿਨ ਦਾ ਇਹੀ ਕੰਮ ਅੜਿਆ ਹੋਇਆ ਤਾ ਸਾਡਾ।
ਆ ਹੋ ਗਿਆ ਇੱਧਰ ਸਾਰੇ ਕੰਮ ਹੋ ਗਏ।
ਸ਼ਹਿਜ਼ਾਦਾ ਤਾਂ ਹੀ ਤਾਂ ਇੰਨਾ ਗੰਦਾ ਹੋ ਜਾਂਦਾ, ਨਹੀਂ ਕਿੱਥੇ ਹੋਣਾ ਉਹਨੇ। ਇਹੋ ਜਿਹਾ ਰੇਤਾ ਚਾਹੀਦਾ ਆਦੇ ਸਾਈਡ ਪਰ ਹੈ ਉਧਰ, ਆਦੇ ਸਾਈਡ ਪਰ ਸੁੱਕਾ ਰੇਤਾ ਆਦੇ,
ਹਾਂ ਚੱਲ।
ਇਹੋ ਜਿਹਾ ਚਾਹੀਦਾ ਤਾਂ। ਕੋਈ ਨਾ, ਹੁਣ ਮੀਂਹ ਹਟ ਗਿਆ ਨਾ, ਜਦ ਸੁੱਕ ਗਈ, ਧੁੱਪ ਲੱਗ ਗਈ 2-4 ਦਿਨ, ਫੇਰ ਲਿਆਉਂਗੇ ਰੇਤਾ। ਐ ਸੁੱਕਾ ਸੁੱਕਾ ਭਰਨਾ ਉੱਪਰ ਨੂੰ।
ਅੰਨੇ ਆਏ ਫਿਰਦਾ ਰਹੂ।
ਹੈਂ,
ਅੰਨੇ ਆਏ
ਕਿਆ ਕਹਿਣਾ?
ਲਗਾ ਨੇ ਆਏ ਫਿਰਦਾ ਰਹੂ ਇਹ।
ਹਾਂ, ਥੱਲੇ ਉਹ ਵਿਛਾ ਦੇਣਾ ਆਪਾਂ ਨੇ ਮੈਟ।
2 ਮਿੰਟ ਲੱਗ ਜਾਣੇ।
ਕਪੈਸਿਟੀ ਦੇਖ ਲਈ ਇਹਦੀ ਕਿੰਨੀ ਕਰ, ਰੇਹੜੀ ਦੀ ਕਪੈਸਿਟੀ ਦੇਖ ਲਈ ਕਿੰਨੀ ਕੁ ਉਹਨਾਂ ਦੇ ਘਰੇ।
ਹੈ ਜਿਹੜੇ ਨਵੀਂ ਤੇ ਪੁਰਾਣੀ ਤੇ ਨਵੀਂ ਤੇ ਵੀ ਆਣੀ ਹੈ।
ਮੈਂ ਥੋੜਾ ਥੋੜਾ ਪਾ ਲਾ ਹੋਰ ਆ, ਪਿੱਛੇ ਨੂੰ ਪਾ ਲਾ ਹੁਣ, ਮੂਹਰੇ ਨਾ ਰੱਖ, ਫਿਰ ਚੱਕਣੀ ਔਖੀ ਹੋ ਜਾਣੀ ਆਪਾਂ ਨੂੰ, ਮੂਹਰੇ ਤੇ ਵਜਨ ਆ ਜਾਣਾ। ਉਹ ਉੱਧਰ ਸ਼ਹਿਜ਼ਾਦਾ ਉਹ ਛੱਡਿਆ ਬੰਨਿਆ ਹੋਇਆ ਬਾਈ, ਉੱਥੇ ਸਫਾਈ ਕਰਤੀ ਸੀ ਉਹਦੀ। ਲਓ ਜੀ ਬਾਈ, ਅੰਦਰ ਕਰਤੀਆਂ ਸਫਾਈਆਂ, ਚਮਕਾ ਛੱਡਿਆ ਆਪਾਂ ਨੇ। ਬਾਕੀ ਹੁਣ ਉਹਦੇ ਮੈਟ ਵਿਛਾ ਦਾਂਗੇ 2-4 ਦਿਨ, ਹਜੇ ਰੇਤਾ ਨਹੀਂ ਪਾਉਣਾ ਆਪਾਂ ਨੇ। ਇੱਧਰਲੀ ਸਾਈਡ ਮੈਟ ਵਿਛਾ ਦੂੰਗੇ ਹੱਥ ਜੀ ਤੇ। ਤੇ ਮਾਰਤਾ ਜ਼ੋਰ ਇਹਨਾਂ ਨੇ, ਇੱਦਾਂ ਹੀ ਲੱਗੇ ਵੇ ਅਸੀਂ। ਤੇ ਹੁਣ ਚਾਹ ਪਾਣੀ ਪੀ ਲਿਆ ਹੈਂ, ਫੁੱਲ ਰਿਪੋਰਟਾਂ ਓਕੇ ਆ।
ਫੁੱਲ ਰਿਪੋਰਟਾਂ ਕਰਤੀਆਂ ਓਕੇ, ਫੁੱਲ ਰਿਪੋਰਟਾਂ ਓਕੇ।
ਹੁਣ ਸਹਿਬਾਨਾਂ ਨੂੰ ਇਹਨਾਂ ਨੂੰ ਦਾਣ ਕੱਖ ਪਾਏ ਆ। ਹਟ ਪੁੱਤ, ਤੂੰ ਨਾ ਖਾ ਯਾਰ, ਆ ਬਾਂਦਰੀ ਨਾ ਇੱਧਰ ਨੂੰ ਕਰੀ ਜਾਊ।
ਤੇ ਉਹ ਕਰੀਏ ਜਾਂ ਮੈਂ ਝਾੜੂ ਮਾਰਿਆ ਉਹਦੇ ਲਗਾ
ਉਹਨੇ ਉਹ ਦੇਖ ਲਿਆ, ਫੇਰ ਇੱਧਰ ਨੂੰ ਕਰ ਕਰਕੇ ਖਾਣੇ ਜਾਣ ਕੇ। ਐਂ ਥੋੜਾ ਟਾਈਟ ਇਹਨੂੰ ਉੱਥੇ ਛੱਡ ਦੋ।
ਸਾਹਿਬਾਨ
ਇਹਨੂੰ ਅੰਦਰ ਛੱਡ ਦਿੰਦੇ ਖੁੱਲੀ, ਪਰ ਰਹਿਣ ਦੇ ਤੂੰ, ਅੰਦਰ ਨਹੀਂ ਛੱਡਣੀ ਇਹਨੇ, ਗਿੱਲਾ ਹੀ ਗਿੱਲਾ ਕਰ ਦੇਣਾ ਫੇਰ ਉੱਥੇ। ਤੇ ਬਾਕੀ ਬਈ ਸ਼ਹਿਜ਼ਾਦਾ ਉੱਧਰ ਹੀ ਹਜੇ ਛੱਡਿਆ ਹੋਇਆ, ਉਹ ਉੱਧਰ ਸਾਰਾ ਸਵਾਲ ਤਾਂ ਹੈ।
ਤਾਇਆ ਹੁਣ ਜੜਾ ਕੇ ਆਪ ਪੈ ਜਾ, ਤਾਇਆ ਹੁਣ ਜੜਾ ਕੇ ਆਪ ਪੈ ਜਾ।
ਹਾਂ, ਕੋਈ ਚੱਕਰ ਨਹੀਂ। ਤੇ ਬਾਕੀ ਹੁਣ ਨਹਾ ਧੋ ਲਈ ਆਪਾਂ, ਆਪਣੇ ਕੋਲ ਟਰੈਕਟਰ ਆਇਆ ਹੋਇਆ ਤਾਂ ਮਾਮੇ ਦੇ ਮੁੰਡੇ ਦਾ, ਇਹ ਬਾਈ ਛੱਡ ਕੇ ਆਉਣਾ ਸੀ ਬਕਸਾ ਲਾਉਣੇ ਨੂੰ ਸਨੀ ਕੋਲ। ਹੁਣ ਪਹਿਲਾਂ ਜਾਣਾ ਨਹਾ ਧੋ ਕੇ ਹੁਣ ਮੋਟਰਾਂ ਪਰ, ਤੂੰ ਵੀ ਨਹਾਇਆ ਮੈਂ ਵੀ ਨਹਾ ਲਵਾਂ, ਫਿਰ ਚੱਲੀਏ ਆਪਾਂ ਮੋਟਰਾਂ ਪਰ, ਫਿਰ ਨਾ ਉਹ ਕਰਦੇ ਆ, ਫਿਰ ਉੱਥੇ ਨੂੰ ਚੱਲਦੇ, ਠੀਕ ਆ।
ਮੈਂ ਵੀ ਚੱਲਿਆ ਬਸ। ਠੀਕ
ਜਾਨੂੰ ਫਿਰ ਪੰਚ ਨੇ ਵੀ ਆ ਜਾਣਾ, ਪੰਚ ਸਕੂਲ ਗਿਆ ਹੋਇਆ।
ਠੀਕ ਹੈ ਜੀ, ਮਿਲਦੇ ਜੀ ਨਾ ਤੋਂ ਵੀ ਤੇ ਨਿਕਲ ਕੇ ਮਿਲਦੇ।
ਹਾਂ, ਨਹਾ ਧੋ ਕੇ।
ਉਹ ਸਾਰਾ ਇੱਧਰ ਸੁੱਕਾ ਕਰਤਾ ਹੁਣ, ਇੱਧਰ ਰਸਤਾ ਲੰਘਣ ਜੋਗਾ ਹੋ ਜੂ। ਹੁਣ ਗਾਹਾਂ ਨੂੰ ਇੱਟ ਲਵਾ ਦੇਣੀ, ਇਹ ਸਾਰਾ ਪੱਕਾ ਕਰਾ ਦੇਣਾ ਇੱਧਰ। ਸਾਈਡਾਂ ਪਰ ਕਿਆਰੀਆਂ ਬਣਾ ਦੇਣੀਆਂ ਦੋਨੇ ਸਾਈਡ, ਤੇ ਫਿਰ ਆ ਵੀ ਸੈੱਟ ਕਰੂੰਗੇ ਇਹਨੂੰ। ਉਹਦੀ ਖੁਰਲੀ ਇੱਧਰ ਕੱਢ ਦੇ, ਖੁਰਲੀ ਚੱਕ ਦੋ। ਮਾੜਾ ਜਿਹਾ ਸੁੱਕਦਾ ਰੱਬ ਫੇਰ ਪਾਣੀ ਪਾਣੀ ਕਰ ਜਾਂਦਾ। ਆ ਗਿਆ ਪੰਜ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ।
ਹਾਂ, ਪਿਆਰ ਭਰੀ ਕਿਆ ਹੁੰਦੀ?
ਪਿਆਰ ਭਰੀ ਮਾਨਵ ਦੀ ਭਾਵਨਾ।
ਹਾਂ, ਦੇਖ ਤਾਂ ਸਹੀ, 50 ਤਾਂ ਹੀ ਫਿਰਦਾ।
ਅੱਜ ਠੰਡ ਹੋਈ ਵੀ,
ਬਾਕੀ ਦਾਣਾ ਨਾ ਚੋਕਰ ਲੱਗੇ ਆ ਹੁਣ ਪਾਉਣ ਤੂੜੀ ਪਾ ਕੇ। 6 ਵੱਜ ਚੱਲੇ, ਟਾਈਮ ਹੋ ਗਿਆ।
ਅੱਜ ਠੰਡ ਹੋਈ ਵੀ। ਮੈਂ ਦੋ ਦੋ ਕੋਟੀਆਂ ਪਾ ਕੇ ਆਇਆ।
ਮੈਂ ਕਿਹਾ ਚਲੋ ਟਾਈਮ ਨਾਲ ਪਾਈਏ।
ਮੈਂ ਦੋ ਦੋ ਕੋਟੀਆਂ ਪਾ ਕੇ ਆਇਆ ਜੀ, ਦੋ ਦੋ ਕੋਟੀਆਂ ਦੇ ਥੱਲੇ ਵੀ।
ਹੈਂ, ਵਧੀਆ, ਠੰਡ ਤੇ ਬਚੋ। ਹੁਣੀ ਪਾਉਣੇ ਆ, ਉਹਦੇ ਬਾਅਦ ਤਾਂ ਉਹ ਕਰ ਦਿੱਤੇ, ਉਹ ਖਿੱਚਦੇ ਮਾੜੇ ਫੋੜੇ ਨਾਲ ਜਿੱਦਾਂ।
ਉਹਨਾਂ ਨੂੰ ਸੁਣਿਆ ਦੋ ਦੋ
ਬਾਕੀ ਬਾਈ ਸ਼ੂਟ ਆਇਆ ਪਿਆ, ਹੁਣ ਦੇਖਦੇ 3 ਤਰੀਕ ਦਾ ਫੋਨ ਆਇਆ ਤਾਂ ਅੱਜ ਜ਼ਰੂਰੀ ਆ। ਹਾਂ, ਅੰਦਰ ਪਿਆ ਹੁਣ, ਪਾ ਦੇ, ਅੱਧੀ ਅੱਧੀ ਪਾ ਦੇ, ਪਾ ਤਾ, ਪਾ ਦੇ ਪਾ ਦੇ ਪਾ ਦੇ ਪਾ ਦੇ, ਹੋਰ ਪਾ ਦੇ, ਬਸ ਬਹੁਤ ਆ।
ਮਿੱਟੀ ਵੀ ਕੱਢਣੀ ਹੈ,
ਹੈ ਲਾਈਟ ਵਾਲਾ ਮੁਰਲੀ ਨਾਲ ਲਿਆ ਤਾਂ।
ਮਿੱਟੀ ਵੀ ਕੱਢਣੀ ਹੈ।
ਹੋਰ ਅਸੀਂ ਤਾਂ ਅੱਜ ਸਫਾਈਆਂ ਕਰਤੀਆਂ, ਐਨ ਬਣਾਤਾ ਬਾਈ ਥੱਲੇ ਤੇ। ਐਂ ਤੂੜੀ ਪਰ ਚੋਕਰ ਪਾਉਨੇ ਆ ਹੁਣ ਆਪਾਂ।
ਦਾਣਾ ਹੋ ਗਿਆ ਖਤਮ।
ਦਾਣਾ ਮੁੱਕਿਆ ਹੋਇਆ ਉੱਥੇ ਦੇ ਬਾਈ, ਪਤਾ ਕਰਿਆ ਤਾਂ ਰਾਤ ਮੁੱਕ ਗਿਆ ਦਾ ਦਾਣਾ, ਰਾਤ ਪੈ ਗਿਆ ਤਾਂ ਵੀ ਅੱਜ ਦਾ ਮੁੱਕਿਆ ਹੋਇਆ। ਹੁਣ ਇੱਕ ਅੱਧਾ ਦਿਨ ਰੁਕਣਾ ਪੈਣਾ, ਕੱਲ੍ਹ ਨੂੰ ਆ, ਕੱਲ੍ਹ ਸ਼ਾਮ ਤੱਕ ਗੱਡੀ ਆ ਜਾਣੀ, ਪਰਸੋਂ ਸਵੇਰੇ ਲੈ ਆਉਂਗੇ ਹਨਾ।
ਹੂੰ।
ਮੈਂ ਵੀ ਪੰਜ ਸਾਹਿਬ ਫੋਨ ਸਾਂਭੋ ਆਪਣੀ ਡਿਊਟੀ।
ਲੋ ਜੀ ਬਈ, ਆ ਗਿਆ ਹੀਰਾ, ਹੀਰਾ ਸਿੰਘ।
ਇਹ ਲੈ ਮੀਂਹ ਤੇ ਬਚ ਜਾਂਦਾ ਇਹ ਮਾੜਾ ਜਿਹਾ, ਕਿੰਨੀਆਂ ਪਈਆਂ ਵੀਆਂ
ਬਾਈ ਗੱਡੀ ਆ ਗਈ। ਇਹ ਤਗੜੀ ਗੱਡੀ ਹੈ ਜੀ ਇਹ ਸਾਡੀ, ਸਭ ਤੋਂ ਤਗੜੀ,
ਪੋਰਸ਼ ਗੱਡੀ ਹੈ ਜੀ ਇਹ।
ਸਭ ਤੋਂ ਮਹਿੰਗੀ ਗੱਡੀ। ਪੰਚ ਦੇਖ ਤਾਂ ਚਮਕਾਈ ਵੀ ਅੱਜ।
ਹਾਂਜੀ,
ਇੰਨੇ ਵਾਲ ਉਤਰੇ ਇੰਨੇ।
ਜਿੱਦਾਂ ਉਹਨਾਂ ਜਿੰਨੇ ਉਦੋਂ ਤਾਰੇ ਤੇ
ਹਾਂ ਉੱਕਣ।
ਹੀਰੇ ਦੀ ਲੱਤਾਂ ਸਾਫ਼ ਕਰੀਆਂ ਹੋਈਆਂ।
ਅੱਜ ਤੇਰੇ ਭਾਈ ਨੇ ਪੈਰ ਸਾਫ਼ ਕਰੇ, ਸਾਰਾ ਕੁਛ ਇਹਨਾਂ ਨੇ ਕਰਿਆ। ਦੂਆ ਵੀ ਆ ਗਿਆ ਤਾਂ।
ਸਕੂਲ ਨਹੀਂ ਗਿਆ ਦੂਆ?
ਉਹ ਦੂਆ ਆ ਗਿਆ, ਦੂਆ ਵਿੱਚ ਉਹਨਾਂ ਨੇ ਪੁੱਛਿਆ ਹੋਇਆ।
ਸਕੂਲ ਨਹੀਂ ਗਿਆ ਹੋਇਆ ਤਾਂ ਉਹ?
ਨਾ, ਕਹਿੰਦਾ ਅੱਜ ਲੇਟ ਉੱਠਿਆ, ਰਾਤ ਸੁੱਤਾ ਲੇਟ ਤਾਂ। ਮੈਂ ਕਿਹਾ ਸਕੂਲ ਚਲੇ ਜਾਏਗਾ। ਮੈਂ ਉਹਨੂੰ ਕਿਹਾ ਮੈਂ ਕੱਲ ਨੂੰ ਸਕੂਲ ਜਾਣਾ ਚਾਹੀਦਾ, ਨਹੀਂ ਤੇਰੇ ਕੋਲ ਚੱਪਲ ਫੇਰੂੰਗਾ ਹੁਣ।
ਫੰਕਾਰੇ ਮਾਰਦੀ ਗੱਡੀ
ਤਸਲਾ ਨਾ ਹੀ ਭੁੱਲ ਜੇ ਕਰੋ, ਤਸਲਾ ਦੂਆ ਇਹਨੇ ਤੋੜਤਾ। ਸਵੇਰੇ ਦੇਖਿਆ ਇਹਨੇ ਟੁਕੜੇ ਬਣਾਏ ਪਏ ਸੀ।
ਇੱਕੇ ਆ
ਚਲੋ ਆਜੋ ਭਾਈ।
ਟਾਪਾ ਤੋੜਤਾ ਇਹਨੇ।
ਲਓ ਜੀ, ਮੀਂਹ ਨੇ ਆ ਦੇ ਮਿੱਟੀ ਮੁੱਟੀ ਪਾਈ, ਫੇਰ ਉਹੀ ਗਾਹ ਪਾਤਾ ਉਹਦੇ।
ਗੱਡੀ ਜੱਟ ਦੀ ਫੰਕਾਰੇ ਮਾਰ।
ਉਹ ਇੱਕ ਨਾ ਇੱਥੇ ਨੂੰ ਪਾਣੀ ਖਿੱਚਦਾ, ਚਲ ਇਹਨੂੰ ਵਿਛਾਉਣ ਦੇ, ਰਹਿਣ ਦੇ।
ਪੂਰੇ ਵੀ ਰੇਤਾ ਕਿਸੇ ਤਾਂ ਨਾ ਲਿਆ ਕੇ ਯਾਰ।
ਰੇਤਾ ਆਪਾਂ ਨੇ ਅੰਦਰ ਵੀ ਸੁੱਟਣਾ ਹੋਊ। ਆਏ ਕਰਦੇ ਯਾਰ, ਮੇਰੀ ਗੱਲ ਸੁਣੋ।
ਹਾਂਜੀ ਹਾਂ।
ਹੈ ਪੰਚ, ਉਰੇ ਥੱਲੇ ਇੱਕ ਮੈਟ ਲਿਆ ਕੇ ਹੋਰ ਸਿੱਟੀ ਮੈਂ ਤੇ ਠੀਕ, ਕਿਉਂਕਿ ਉਰੇ ਨਾ ਆਏ ਆ ਵੀ ਪੱਕੇ ਪਰ ਵੀ ਸਫਾਈ ਸਫੂਈ ਹੋ ਜਾਂਦੀ ਪੈਰਾਂ ਪੂਰਾਂ ਦੀ, ਹਨਾ।
ਹਾਂਜੀ। ਤੇ ਗੱਲ ਇਹ ਸਾਫ ਰਹੂੰਗਾ, ਸਾਫ ਸੁਥਰਾ, ਸਾਫ ਸੁਥਰਾ ਰਹੂੰਗਾ।
ਹਾਂ,
ਊਂ ਘਰ ਵਿੱਚ ਰੇਤਾ ਛਿੜ ਦੂੰਗੇ।
ਇਹ ਤਾਂ ਪਤਲਾ ਪਤਲਾ ਛੱਡ ਦੂੰਗੇ।
ਹਾਂ।
ਹਜੇ ਇੰਨੇ ਰੁਕ ਜਾਓ, ਹਜੇ ਨਹੀਂ ਸਿੱਟਣਾ।
ਊਂ ਗੱਲ ਸਾਫ ਰਹੂੰਗਾ ਇਹ।
ਹਾਂ, ਬਾਕੀ ਬਈ ਸਵੇਰ ਦੇ ਲੱਗੇ ਵੇ ਤੇ ਉਰੀ ਮੀਂਹ ਚ ਪਿੱਛੇ ਚੱਲ ਰਿਹਾ ਤਾਂ ਕੰਮ ਮਾਰੋ ਮਾਰ।
ਭਾਈ ਹੁਣ ਵੇਲੇ ਹੋਏ ਆ ਕਿਤੇ, ਹੁਣ ਫੇਰ ਫੇਰ ਲੱਗ ਗਏ ਤੇ
ਹੁਣ ਵਿਹਲੇ ਹੋਏ ਆ, ਹੁਣ ਵੀ ਜਾਣਾ ਤਾਂ ਸੀ ਖੇਤਾਂ ਨੂੰ, ਖੇਤਾਂ 'ਚ ਗੇੜਾ ਮਾਰਨਾ ਤਾਂ। ਕਣਕਾਂ ਦਾ ਵੈਸੇ ਠੀਕ ਆ ਹੁਣ ਬਾਈ। ਬੇਲੇ ਵੱਲ ਜਾ ਕੇ ਆਏ ਤੇ ਅਸੀਂ, ਤੇ ਮੁੰਡੇ ਆਏ ਵੇ ਤੇ ਉਹ।
ਤੁਸੀਂ ਮੇਰੀ ਡਰਾਈਵਰ ਚਮਕਾਤੀ।
ਹਾਂ, ਅੱਜ ਇਹਨੇ ਡਰਾਈਵਰ ਨੇ ਕਰਤਾ ਤਾ ਕੰਮ, ਇੱਥੇ ਤੇ ਫੜ ਲਿਆ ਤਾ।
ਡਰਾਈਵਰ ਮੈਨੂੰ ਨਹੀਂ ਕੁਛ ਵੀ ਕਹਿੰਦੀ।
ਉਹ ਤੇ ਵੱਜ ਗਿਆ ਨਹੀਂ ਖੂਨ
ਇਹ ਜਿਹੜੇ ਹਮ ਮੂੰਹ ਪਾਇਆ ਨਹੀਂ ਕਰਦੇ ਆਪਾਂ, ਉਹਦੇ ਕਰਕੇ ਆਪਾਂ ਨੂੰ ਇਹ ਬਚੋ ਰਿਹਾ ਤਾਂ ਹੁਣ ਇਹਦਾ ਖੁੱਲਾ ਏ, ਤਾਂ ਕਰਕੇ ਦੰਦੀਆਂ ਵੱਢਣ ਲੱਗ ਗਈ।
ਹਾਂ
ਇਹਨੂੰ ਐ ਵੀ ਕਿਤੇ ਮੈਨੂੰ ਉਧਰ ਅੱਧਰ ਜਗ੍ਹਾ ਹੱਥ ਲਾ ਲੱਗੇ, ਕਿਤੇ ਕਿਤੇ ਲਾ ਲੱਗੇ ਇੱਕਣਾ।
ਹਾਂ, ਆਈ ਆ ਜਿਹੜੀ ਤੂੰ ਐਂ ਐਂ ਕਰਕੇ ਨਾ ਉਹ ਕਰਦਾ ਤਾਂ।
ਇਹ ਤੇਰੀ ਕਾਰਨਾਮੇ ਹੈ।
ਮੈਨੂੰ ਨਹੀਂ ਵੜਦੀ ਹੈਗੀ ਮੈਂ।
ਚੱਲ ਕੋਈ ਨਾ। ਤੇ ਬਾਕੀ ਹੁਣ ਫੀਡ ਦਾ ਹੋ ਗਿਆ ਆਪਣਾ, ਫੀਡ ਲਿਆਉਣੀ ਆ ਯਾਰ। ਉਹ ਅੱਜ ਵੀ ਕੱਲ ਵੀ ਫੋਨ ਕਰਿਆ ਮੈਂ, ਅੱਜ ਨਾ ਕੱਲ ਆਉਣੀ ਸੀ ਫੀਡ ਸ਼ਾਮ ਨੂੰ, ਤੇ ਉਹ ਕਹਿੰਦਾ ਵੀ ਹਜੇ ਇੱਕ ਦੋ ਦਿਨ ਰੁਕਣਾ ਪੈਣਾ। ਹੁਣ ਸਾਰਦੇ ਆ। ਚਲੋ ਬਾਈ, ਚੋਕਰ ਚੁੱਕਰ ਹੈਗਾ, ਇਹਨੇ ਚੋਕਰ ਪਾਈ ਜਾਣਾ ਆਪਾਂ ਨੇ। ਤੇ ਹੁਣ ਮੇਰੀ ਗੱਲ ਸੁਣ ਲਾ, ਸ਼ਹਿਜ਼ਾਦਾ ਇੱਕ ਵਾਰੀ ਮਾੜਾ ਹੋ ਗਿਆ ਸਾਹਿਬਾ ਵੀ ਹਰਿਆਈ ਇਹਨਾਂ ਨੂੰ ਤੁਹਾਨੂੰ ਦੱਸਿਆ ਵਾ ਨਾ।
ਹਾਂਜੀ। ਹਾਂਜੀ।
ਹੁਣ ਦੇਖ, ਸਵੇਰੇ ਤਾਂ ਆਪਣਾ ਪਹਿਲਾਂ ਪਾਣੀ ਪਿਲਾ ਕੇ ਦਾਣਾ ਪਾ ਦਿੰਦੇ ਹਾਂ ਅਸੀਂ, ਪਾ ਦਿੰਦੇ, ਠੀਕ ਹੈ, ਜਦੋਂ ਤੁਹਾਨੂੰ ਛੁੱਟੀ ਵੀ ਹੁੰਦੀ ਆ।
ਦਾਣਾ ਹੀ ਪੈਂਦਾ।
ਉਹ ਤੋਂ ਬਾਅਦ ਤੂੜੀ ਜਿੱਕਣਾ ਹੁਣ ਇੱਕ ਇੱਕ ਤਸਲਾ ਭਰ ਕੇ ਪਾਉਂਦੇ ਤੇ ਆਪਾਂ ਪਹਿਲਾਂ, ਭਰ ਕੇ ਨਹੀਂ ਪਾਉਣਾ, ਭਰ ਕੇ ਲਿਆ ਕੇ ਦੋਨਾਂ ਨੂੰ ਅੱਧਾ ਅੱਧਾ ਪਾਤਾ।
ਹੂੰ। ਹੂੰ।
ਹੁਣ ਦੇਖਿਆ ਨਾ, 10-15 ਮਿੰਟ ਖਾ ਲਿਆ, ਖੁੱਲੇ ਛੱਡ ਦੇਣਾ 10-15 ਮਿੰਟ, ਅੱਧਾ ਘੰਟਾ ਫੇਰ ਰੈਸਟ ਮਿਲ ਗਈ ਖਾਣ 'ਚ।
ਇੱਕ ਉਧਰ ਏ। ਹਾਂ। ਹਾਂਜੀ ਹਾਂਜੀ।
ਨਹੀਂ ਦੇਖ, ਲਿੱਦ ਦਾ ਢੇਰ ਨਹੀਂ ਲਾ ਕੇ ਰੱਖਦੀ ਤੀ, ਹੁਣ ਲਿੱਦ ਵੀ ਘੱਟ ਕਰੂੰਗੀ।
ਹਾਂਜੀ।
ਜਿੰਨਾ ਖਾਈ ਜਾਣਾ ਨੇ ਕੱਢੀ ਜਾਣਾ, ਖਾਈ ਜਾਣਾ, ਕੱਢੀ ਜਾਣਾ, ਉਹ ਵੇਸਟ ਜਾ ਰਿਹਾ, ਉਹ ਲੱਗਣਾ ਨਹੀਂ ਸਰੀਰ ਨੂੰ, ਮਾੜਾ ਹੋਣਾ ਉਲਟਾ ਇਹਦਾ ਤਾਂ ਉਲਟਾ ਕੰਮ ਆ।
ਉਹ ਲੱਗਦਾ ਨਹੀਂ ਹੈਗਾ ਨਾ।
ਕਿਉਂਕਿ ਇਹਨਾਂ ਦੇ ਨਾ ਪੋਟਾ ਜਿਹੜਾ ਹੁੰਦਾ ਇਹ ਢਿੱਡ, ਉਹ ਇੱਕੇ ਹੁੰਦਾ। ਆਪਣੇ ਗਾਇਆਂ ਦੇ ਵੀ ਦੋ, ਆਪਣੇ ਵੀ ਦੋ ਹੁੰਦੇ ਆ, ਸਭ ਦੇ ਦੋ ਦੋ ਹੁੰਦੇ ਆ, ਤੇ ਬੱਕਰੀਆਂ ਦੇ ਵੀ ਇੱਕ ਹੁੰਦਾ। ਉਹਦੇ ਕਰਕੇ ਇਹਨਾਂ ਨੂੰ ਘੱਟ ਪਾਉਣਾ। ਪਾਤਾ, ਉਹਦੇ ਬਾਅਦ ਥੋੜ੍ਹੇ ਟਾਈਮ ਬਾਅਦ ਇੰਨੀ ਕੁ ਚੱਕ ਕੇ ਇੰਨੀ ਕੁ ਸਾਬਤਾ ਹਰਾ ਪਾ ਦੇਣਾ, ਬਰਸੀਨ ਪਾ ਦੇ, ਜਵੀ ਪਾ ਦੇ, ਕੁਛ ਵੀ ਇੰਨਾ ਇੰਨਾ ਕੁ ਬਸ ਪਾਤਾ।
ਜਿੰਨਾ ਤੂੰ
ਉਹਦੇ ਬਾਅਦ ਖਾ ਲਿਆ ਇਹਨਾਂ ਨੇ, ਫਿਰ ਦੁਪਹਿਰ ਦਾ ਆ ਜਾਣਾ। ਦੁਪਹਿਰ ਨੂੰ ਦਾਣਾ ਪਾਤਾ, ਘੰਟਾ 2 ਘੰਟੇ ਇਹਨਾਂ ਨੂੰ ਰੈਸਟ ਕਰਨ ਤੋਂ, ਪਾਣੀ ਤਾਂ ਇਹਨੂੰ ਧਰ ਕੇ ਰੱਖਦੇ ਆਪਾਂ।
3 ਕੁ ਵਜੇ।
ਉਹਦੇ ਬਾਅਦ ਫੇਰ ਉਹ ਪਾਉਣਾ ਵੀ ਫੇਰ ਆਪਣੇ 3 ਕੁ ਵਜੇ ਥੋੜ੍ਹੀ ਥੋੜ੍ਹੀ ਤੂੜੀ ਪਾ ਦਿਓ ਚਾਹੋ, ਜਾਂ ਥੋੜ੍ਹਾ ਜਿਹਾ ਹਰਾ ਪਾ ਦਿਓ, ਜਾਂ ਤੂੜੀ ਉਹ ਪਾ ਲਵੇ ਫਿਰ ਠੀਕ ਰਹਿੰਦਾ।
3 ਕੁ ਵਜੇ ਹੈ।
ਤੂੜੀ ਪਾਤੀ, ਉਹਦੇ ਬਾਅਦ 6 ਵਜੇ ਨੂੰ ਇਹਨਾਂ ਨੂੰ ਫੇਰ ਦਾਣਾ ਪੈ ਜਾਣਾ।
ਹਾਂਜੀ।
ਦਾਣੇ ਦੇ ਬਾਅਦ ਆਪਾਂ ਨੇ ਰਾਤ ਨੂੰ ਮੈਂ ਚੱਕ ਕੇ ਇੰਨੀ ਕੁ ਹਰਿਆਈ ਪਾ ਜਾਂਦਾ ਹੁੰਦਾ, ਫਿਰ ਖੜ੍ਹੇ ਰਹਿੰਦੇ ਆ। ਆਏਂ ਆ, ਠੀਕ ਆ।
ਹਾਂਜੀ।
ਹੁਣ ਐਂ ਧਿਆਨ ਰੱਖਿਆ ਕਰੋ ਮਾੜਾ ਜਿਹਾ, ਕਿਉਂਕਿ ਯਾਰ ਆਪਾਂ ਖਰਾਬ ਹੁੰਦਾ ਨਾ, ਫਿਰ ਸਾਡਾ ਮਨ ਜਿਹਾ ਖਰਾਬ ਹੋਈ ਜਾਂਦਾ। ਹੁਣ ਇੰਨਾ ਦਾਣਾ ਵੀ ਮਹਿੰਗਾ ਪੈਂਦਾ ਏ, ਸਰੀਰ ਫੇਰ ਮਾੜੇ ਹੋ ਗਏ, ਫਿਰ ਔਖਾ ਹੁੰਦਾ, ਤਾਂ ਕਰਕੇ ਆ। ਚਲੋ ਬਾਕੀ ਮੈਂ ਹੁੰਦਾ ਵੀ ਨਹੀਂ ਤਾਂ ਘਰਾਂ ਹੈਂ।
ਪੂੰਛੜੀ ਧੋਈ ਧਾਈ ਤੀ? ਪੂੰਛੜੀ ਧੋਈ ਧਾਈ ਤੀ?
ਨਹੀਂ, ਆਪੇ ਹੀ ਉਹ
ਜਿਹੜੇ ਹਿਸਾਬ ਨਾਲ ਲੱਗਦੀ।
ਨਹੀਂ, ਇੱਕਣਾ ਹੀ ਆ, ਪਰ ਵਾਲ ਇਹਦੇ ਸਿਲਕੀ ਜਿਹੇ ਆ।
ਕਹਿੰਦੇ ਉਹ ਗਰਮੀ ਦੇ ਹਿਸਾਬ ਨਾਲ ਸਿਰਕੀ।
ਤੇ ਬਾਕੀ ਹੁਣ ਦੇਖਦੇ ਬਾਈ ਕਦ ਮੀਂਹ ਹਟਦਾ। ਤੇ ਮੀਂਹ ਤਾਂ ਚਲੋ ਪੈ ਲਵੇ, ਕੋਈ ਚੱਕਰ ਨਹੀਂ ਹੈਗਾ। ਹਵਾ ਜਿਹੜੀ ਚੱਲਦੀ ਰਾਤ ਤਾਂ ਬਹੁਤ ਜ਼ਿਆਦਾ ਹਵਾ ਚੱਲੀ ਹੈ, ਕਿਉਂਕਿ ਮੀਂਹ ਘੱਟ ਪਿਆ ਵਾ ਤਾਂ ਹਵਾ ਚੱਲੀ, ਕਣਕਾਂ ਗਿਰੀਆਂ ਨਹੀਂ। ਲੇਕਿਨ ਹੁਣ ਮੀਂਹ ਪੂਰਾ ਗੱਡ ਕੇ ਪੈ ਲਿਆ, ਝੱਟ ਲਾ ਗਿਆ ਰਿਸਮਾ ਮੀਂਹ ਤਾਂ ਇਹ। ਤੇ ਹੁਣ ਮੀਂਹ ਉਹਦੇ ਗਿਰਨ ਦੇ ਚਾਂਸ ਹੈਗੇ ਆ, ਕਿਉਂਕਿ ਹੁਣ
ਕਣਕ ਦੇ।
ਹੁਣ ਬਸ ਨੇਰੀ ਨਾ ਚੱਲੇ।
ਇੰਨੀ ਸੇਵਾ ਕਰੀ ਵੀ ਆ, ਸਾਰਾ ਕੁਝ ਐਂਡ ਪਰ ਆ ਗਿਆ। ਆਹੀ ਚੀਜ਼ ਤੇ ਡਰ ਲੱਗਦਾ। ਦੇਖੀ ਨੇ ਊਂ ਵੀ ਸਿਰੇ ਤੱਕ ਜਦ ਤੱਕ ਵਢਾਈ ਹੋਣੀ ਆ, ਗੜਗੜ ਕਰੀ ਜਾਣੀ, ਉੱਧਰ ਮਸ਼ੀਨਾਂ ਨੂੰ ਭੱਜ ਨੱਠ ਪੈ ਜਾਂਦੀ ਆ ਬਸ। ਤੇ ਚਲੋ ਬਾਕੀ ਸਭ ਨਾਲ ਹੀ ਆ ਹੈਂ।
ਜ਼ਿਆਦਾ ਪਾਉਣ ਲਈ ਜ਼ਿਆਦਾ ਪਾ, ਜ਼ਿਆਦਾ ਪਾਉਣ ਵਾਲੇ ਦਾ ਜ਼ਿਆਦਾ ਪਾਉਣ ਦਾ।
ਹੋਰ ਇੱਕ ਹੁਣ ਗੰਨਿਆਂ ਦਾ ਚੱਕਰ ਆ, ਗੰਨਿਆਂ ਦੀ ਪਰਚੀ ਨਹੀਂ ਆ ਰਹੀ। ਮੈਂ ਤਾਂ ਪਰਚੀ ਦੇਖੀ ਜਾਂਦਾ ਯਾਰ ਵੀ ਕਰੀਏ ਵਿਹਲਾ। ਉਹ ਤਾਂ ਜਵੇ ਉਹਨਾਂ ਨੇ ਗੇੜਾ ਮਾਰ ਕੇ ਆਉਣਾ, ਦੇਖਣਾ ਵੀ ਕਿੰਨਾ ਕੁ ਵੱਢ ਲਿਆ ਉਹਨਾਂ ਨੇ। ਉਹਨਾਂ ਨੂੰ ਕਹਿਣਾ ਪਹਿਲੀ ਤਰੀਕ ਆ ਜੀ ਕੱਲ੍ਹ ਨੂੰ, ਵੀ ਇੱਕ ਦੋ ਦਿਨਾਂ ਤੱਕ ਬਾਈ ਬਹੁਤ ਨਿਬੇੜੋ ਉਹਨੂੰ
ਕਿਹੜਾ ਉਹ ਪਰਾਂ?
ਜਿਹੜਾ ਉਹ ਵੇਚਿਆ ਪਿਆ, ਕਿਉਂਕਿ ਬੂਟੇ ਲਾਈਏ ਯਾਰ, ਬੂਟੇ ਲੇਟ ਹੁੰਦੇ ਆ ਫਿਰ, ਕਿਉਂਕਿ ਹੁਣ ਪੱਤੇ ਵੀ ਆ ਗਏ ਨਾ, ਤੂੰ ਤਾਂ ਦੇਖ ਲੈ ਕਿੰਨਾ ਹਰਾ ਭਰਾ ਹੋਣ ਲੱਗ ਗਿਆ। ਤੇ ਚਲੋ ਬਾਕੀ ਬਾਈ ਠੀਕ ਆ ਜੀ। ਹੁਣ ਕਿਤੇ ਕਿਤੇ ਹੀ ਬਲੌਗ ਪੈਂਦਾ ਆਪਣਾ, ਡੇਲੀ ਦਾ ਪੈਂਦਾ ਨਹੀਂ ਹੈਗਾ। ਹੁਣ 3-4 ਦਿਨ ਮੈਨੂੰ ਬਾਹਰ ਜਾਣਾ ਪੈਂਦਾ ਹੁੰਦਾ, ਉਹਦੇ ਕਰਕੇ ਫਿਰ ਜਿੰਨਾ ਕੁ ਪੈਂਦਾ ਬਲੌਗ। ਅੱਜ ਵੀ ਹੈ ਨਹੀਂ ਤਾਂ ਮੂਡ ਇਹਨਾਂ ਨੇ ਸ਼ੁਰੂ ਕਰਾਤਾ, ਕਹਿੰਦੇ ਬੁਲਾਉਣਾ ਬਣਾਉਣਾ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਕਿਸੇ ਹੋਰ ਬਲੌਗ 'ਚ।